ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਦੀਦਾਰ ਸਿੰਘ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ, ਮੌਜੂਦਾ ਮੁਖੀ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਨਾਲ ਅਸੀਂ ਇੱਕ ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਹਾਂ। ਪਹਿਲਾਂ ਤੁਸੀਂ ਆਹ ਇੱਕ ਵੀਡੀਓ ਦੇਖ ਲਓ, ਫਿਰ ਆਪਾਂ ਵਚਨ ਕਰਦੇ ਹਾਂ ਜੀ।
ਅਸੀਂ ਉੱਥੇ ਆਹ ਦੇਖਿਆ ਕਿ ਚੂੜ੍ਹਿਆਂ ਦੇ ਮੁੰਡੇ, ਬੱਚੇ ਨੂੰ, ਚੂੜ੍ਹਿਆਂ ਨੂੰ, ਸਿੱਧੀ ਗੱਲ, ਹੁਣ ਮੈਂ ਸਾਫ਼ ਭਾਸ਼ਾ 'ਚ ਗੱਲ ਕਰਨ ਲੱਗਾ, ਚੂੜ੍ਹੇ ਚਮਾਰ ਨਾਈ, ਜਿਹੜੇ ਚੂੜ੍ਹੇ ਚਮਾਰ ਹਨਾ, ਇਹ ਘੁਮਾਰ, ਏਦਾਂ ਜਿਹੜੀਆਂ ਜ਼ਿਆਦਾ ਜਿਨ੍ਹਾਂ ਨੂੰ ਇਹ ਛੋਟੀਆਂ ਜਾਤਾਂ ਸਮਝਦੇ ਆ, ਉਹਨਾਂ ਨੂੰ ਬੁੱਢੇ ਦਲ 'ਚ ਲੰਗਰ 'ਚ ਨਹੀਂ ਲੱਗਣ ਦਿੱਤਾ ਜਾਂਦਾ। ਬੁੱਢੇ ਦਲ ਦੇ ਨਿਸ਼ਾਨ ਨਗਾਰੇ ਨਹੀਂ ਉਹ ਕਰ ਸਕਦੇ। ਬੁੱਢੇ ਦਲ ਦੇ ਵਿੱਚ ਗੁਰਬਾਣੀ ਨਹੀਂ ਪੜ੍ਹ ਸਕਦੇ। ਚੂੜ੍ਹੇ ਚਮਾਰ ਜਿੰਨੇ ਵੀ ਹਨਾ, ਸਾਰੇ ਗੁਰਬਾਣੀ ਨਹੀਂ ਪੜ੍ਹਨ ਦਿੰਦੇ।
ਇਹਨੂੰ ਮੈਂ ਪੁੱਛਣਾ ਚਾਹੁੰਦਾ, ਇਹ ਕਹਿੰਦਾ ਕਿ ਬੁੱਢੇ ਦਲ ਦੇ ਵਿੱਚ ਸਾਨੂੰ ਇਹ ਸਿੱਖਿਆ ਦਿੱਤੀ ਜਾਂਦੀ ਆ ਕਿ ਬੁੱਢੇ ਦਲ ਦੇ ਵਿੱਚ ਰੰਗਰੇਟੇ ਸਿੰਘ, ਮਜ਼੍ਹਬੀ ਸਿੱਖ ਅਤੇ ਰਵਿਦਾਸੀ ਸਿੱਖ ਜਿਹੜੇ ਆ, ਉਹ ਗੁਰਬਾਣੀ ਨਹੀਂ ਪੜ੍ਹ ਸਕਦੇ। ਬੁੱਢੇ ਦਲ ਦੇ ਵਿੱਚ ਉਹ ਨਿਸ਼ਾਨ ਨਹੀਂ ਫੜ ਸਕਦੇ। ਬੁੱਢੇ ਦਲ ਦੇ ਵਿੱਚ ਉਹ ਨਗਾਰੇ ਨਹੀਂ ਵਜਾ ਸਕਦੇ। ਇਹਨੂੰ ਮੈਂ ਪੁੱਛਣਾ ਚਾਹੁੰਦਾ ਆ ਕਿ ਵੀਰ, ਤੂੰ ਇਤਿਹਾਸ ਪੜ੍ਹਿਆ? ਪਹਿਲੋਂ ਇਤਿਹਾਸ ਪੜ੍ਹਿਆ ਕਰੋ ਤੇ ਫਿਰ ਫੇਸਬੁੱਕ ਤੇ ਬੋਲਿਆ ਕਰੋ, ਫਿਰ ਵਿਚਾਰ ਕਰਿਆ ਕਰੋ। ਪਹਿਲਾਂ ਮੈਨੂੰ ਇਹ ਦੱਸ, ਇਹਦੇ ਤੱਕ ਇਹ ਵੀਡੀਓ ਪਹੁੰਚਾ ਦਿਓ ਸਿੱਖ ਸੰਗਤਾਂ, ਮੈਂ ਇਹ ਬੇਨਤੀ ਕਰਦਾ ਕਿ ਇਹਦੇ ਤੱਕ ਇਹ ਮੇਰੀ ਵੀਡੀਓ ਪਹੁੰਚਾਇਓ, ਇਹਨੂੰ ਪਤਾ ਲੱਗੇ, ਇਹਨੂੰ ਕਹੋ ਮੇਰੀ ਗੱਲ ਦਾ ਜਵਾਬ ਦੇਵੇ ਕਿ ਪਹਿਲਾ ਨਗਾਰਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਣਾਇਆ, ਉਹਦਾ ਨਗਾਰਚੀ ਕਿਹਨੂੰ ਬਣਾਇਆ ਸੀ? ਜਿਹੜਾ ਰਣਜੀਤ ਨਗਾਰਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਣਾਇਆ ਸੀ ਤੇ ਉਹ ਨਗਾਰਾ ਤਖਤ ਸਾਹਿਬ ਤੇ ਰੱਖਿਆ ਸੀ, ਉਹਦਾ ਪਹਿਲਾ ਨਗਾਰਚੀ ਕੌਣ ਸੀ? ਉਹੀ ਮਜ਼੍ਹਬੀ ਸਿੰਘ, ਰੰਗਰੇਟਾ ਗੁਰੂ ਕਾ ਬੇਟਾ ਬਾਬਾ ਜੀਵਨ ਸਿੰਘ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਨਗਾਰਚੀ ਬਣਾਇਆ ਸੀ। ਜਿਹੜਾ ਪਹਿਲਾ ਨਿਸ਼ਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਣਾਇਆ ਸੀ, ਉਹਦਾ ਨਿਸ਼ਾਨਚੀ ਵੀ ਕਿਹਨੂੰ ਬਣਾਇਆ ਸੀ? ਬਾਬਾ ਜੀਵਨ ਸਿੰਘ ਜੀ ਨੂੰ ਬਣਾਇਆ ਸੀ। ਜੇਕਰ ਤੂੰ ਗੱਲ ਕਰੇਂ ਗੁਰਬਾਣੀ ਦੀ, ਤੇ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜਿਹੜਾ ਅੰਕਿਤ ਕੀਤਾ ਸੀ ਦਮਦਮਾ ਸਾਹਿਬ ਦੀ ਧਰਤੀ ਤੇ, ਉਦੋਂ ਸ਼ਾਹੀ ਦੀਵਾਨ ਦੀ ਜਿਹਦੀ ਡਿਊਟੀ ਸੀ, ਉਹ ਕਿਹਦੀ ਲਾਈ ਸੀ? ਧੰਨ ਧੰਨ ਬਾਬਾ ਦੀਪ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਦੀ। ਫਿਰ ਤੂੰ ਕਿਸ ਲਫ਼ਜ਼ਾਂ ਨਾਲ ਕਹਿ ਰਿਹਾ ਕਿ ਇਹਨਾਂ ਦੇ ਨਾਲ, ਇਹਨਾਂ ਨੂੰ ਫਲਾਣੇ ਦਲ 'ਚ ਜਿਹੜਾ ਆ, ਇਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਆ, ਇਹਨਾਂ ਨੂੰ ਇਹ ਨਗਾਰੇ ਨਹੀਂ ਫੜ ਸਕਦੇ, ਨਿਸ਼ਾਨ ਨਹੀਂ ਫੜ ਸਕਦੇ, ਆਹ ਨਹੀਂ ਫੜ ਸਕਦੇ, ਉਹ ਨਹੀਂ ਫੜ ਸਕਦੇ? ਉਹ ਤੁਸੀਂ ਕੌਣ ਜਿਹੜੇ ਸਾਡਾ ਵਿਤਕਰਾ ਕਰਨ ਵਾਲੇ?
ਸਾਨੂੰ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਨਵਾਜਿਆ, ਮਜ਼੍ਹਬੀ ਸਿੱਖਾਂ ਨੂੰ, ਰਵਿਦਾਸੀ ਸਿੱਖਾਂ ਨੂੰ, ਗਰੀਬ ਗੁਰਬਿਆਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਨਵਾਜਿਆ, ਗੁਰੂ ਨਾਨਕ ਸਾਹਿਬ ਨੇ ਨਵਾਜਿਆ। ਤੁਸੀਂ ਕੌਣ ਜੇ? ਉਦੋਂ ਤੁਸੀਂ ਕਿੱਥੇ ਸੀ? ਇਹ ਤੁਹਾਡੇ ਜਾਤ ਅਭਿਮਾਨੀ ਦਲ ਕਿੱਥੇ ਸੀ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਚਾਂਦਨੀ ਚੌਂਕ ਦਿੱਲੀ ਵਿਖੇ ਸ਼ਹੀਦ ਕਰ ਦਿੱਤੇ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਕੋਈ ਉੱਠੇ ਸਿੰਘ ਬਹਾਦਰ ਜਿਹੜਾ ਹਿੰਦ ਦੀ ਲਿਆਵੇ ਚਾਦਰ। ਤੇ ਤੁਹਾਡੇ ਵੱਡ ਵਡੇਰੇ, ਜਾਤ ਅਭਿਮਾਨੀਓ, ਤੁਹਾਡੇ ਵੱਡ ਵਡੇਰੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਕੇ ਭੱਜ ਗਏ ਸੀ ਤੇ ਕੇਵਲ ਤੇ ਕੇਵਲ ਮਜ਼੍ਹਬੀ ਸਿੱਖ ਜਰਨੈਲ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ ਉੱਠੇ ਸੀ। ਉਦੋਂ ਨਾ ਤੁਸੀਂ ਸੀਸ ਲੈ ਕੇ ਆਏ। ਕਿੱਥੇ ਸੀ ਤੁਸੀਂ ਉਦੋਂ ਲੋਕ? ਜਿੰਨੀਆਂ ਵੀ ਕੁਰਬਾਨੀਆਂ, 85% ਕੁਰਬਾਨੀਆਂ ਕਲਗੀਧਰ ਪਾਤਸ਼ਾਹ ਦੇ ਨਾਲ ਕੀਤੀਆਂ ਆ, ਤੇ ਕੇਵਲ ਤੇ ਕੇਵਲ, ਇਹ ਗੱਲ ਸੁਣ ਲਾ ਹੁਣ ਮੇਰੀ, ਕੇਵਲ ਤੇ ਕੇਵਲ ਮਜ਼੍ਹਬੀ ਸਿੱਖਾਂ ਨੇ ਤੇ ਰਵਿਦਾਸੀ ਸਿੱਖਾਂ ਨੇ ਕੀਤੀਆਂ। ਤੁਸੀਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਗਏ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਕੇ ਭੱਜ ਗਏ ਸੀ। ਇਹ ਲੋਕ ਗਰੀਬ ਗੁਰਬੇ ਲੋਕ, ਜਿਨ੍ਹਾਂ ਦੇ ਸਿਰਾਂ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਖੁਸ਼ ਹੋ ਕੇ, ਤੁਸੀਂ ਆਂਹਦੇ ਨਾ ਅੱਜ ਇਹ ਜੀ ਇੰਨਾ ਹੀ, ਇਹ ਤੇ ਓਦਾਂ ਹੀ, ਇਹਨਾਂ ਨੂੰ ਤੇ ਸਾਡੇ ਦਲਾਂ ਦੇ ਵਿੱਚ ਇਹਨਾਂ ਨੂੰ ਬਾਟਾ ਫੜਨ ਦੀ ਇਜਾਜ਼ਤ ਨਹੀਂ ਆ, ਇਹਨਾਂ ਨੂੰ ਨਿਸ਼ਾਨ ਫੜਨ ਦੀ ਇਜਾਜ਼ਤ ਨਹੀਂ ਆ, ਨਗਾਰੇ ਨਹੀਂ ਵਜਾ ਸਕਦੇ ਕਿ ਨੀਵੀਂ ਜਾਤ ਦੇ ਨੇ। ਤੇ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਵੱਡੇ ਹੋ ਗਏ ਜੇ? ਇਹ ਗੱਲ ਮੰਨ ਲਓ ਜਾਂ ਤੇ ਕਹਿ ਦਿਓ, ਆ ਜਿੰਨੇ ਵੀ ਤੁਸੀਂ ਦਲਾਂ ਵਾਲੇ ਬਾਣੇ ਕਿ ਜਿਹੜੇ ਤੁਸੀਂ ਜਾਤ ਅਭਿਮਾਨੀ ਸੋਚ ਤੇ ਚੱਲਦੇ ਜੀ, ਜਿੰਨੇ ਵੀ ਦਲ ਤੁਸੀਂ ਜਿਹੜਾ ਜਿਨ੍ਹਾਂ ਦੇ ਵਿੱਚ ਰੰਗਰੇਟਿਆਂ ਨਾਲ, ਰਵਿਦਾਸੀਆਂ ਨਾਲ, ਰਵਿਦਾਸੀ ਸਿੱਖਾਂ ਨਾਲ ਜਾਂ ਗਰੀਬ ਗੁਰਬਿਆਂ ਨਾਲ ਬਾਟਾ ਵੱਖਰਾ ਕੀਤਾ ਜਾਂਦਾ, ਜਾਂ ਤੇ ਤੁਸੀਂ ਕਹੋ ਕਿ ਇਹ ਸਾਡੇ ਦਲ ਨੇ। ਤੁਸੀਂ ਕੀ ਕਰਦੇ ਜੇ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਣੇ ਪਾ ਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਗਾਰੀ ਨਿਸ਼ਾਨ ਦੀ ਆੜ ਦੇ ਅੰਦਰ ਤੁਸੀਂ ਜਾਤ ਪਾਤ ਫੈਲਾ ਰਹੇ ਪੰਜਾਬ ਦੇ ਅੰਦਰ। ਔਰ ਜਾਂ ਤੇ ਇਹ ਚੀਜ਼ ਮੰਨ ਲਓ ਕਿ ਇਹ ਦਲ ਪੰਥ ਜਿਹੜੇ ਜਾਤ ਅਭਿਮਾਨੀਆਂ ਦੇ ਨੇ, ਜਾਂ ਫਿਰ ਜੇ ਤੁਸੀਂ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਹ ਦਲ ਨਹੀਂ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕੋ ਇੱਕ ਦਲ ਚਲਾਇਆ ਸੀ, ਮਾਰਸ਼ਲ ਦਲ, ਜਿਹਦੇ ਵਿੱਚ ਕੋਈ ਜਾਤ ਪਾਤ ਨਹੀਂ। ਉਹ ਕੇਵਲ ਤੇ ਕੇਵਲ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਚਲਾਇਆ ਸੀ, ਜਿਹਦੇ ਪਹਿਲੇ ਮੁਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਹੱਥ ਦੇ ਨਾਲ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਜੀਵਨ ਸਿੰਘ ਜੀ ਨੂੰ ਬਣਾਇਆ ਸੀ। ਤੇ ਉਹ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੀ ਅੰਸ਼ ਬੰਸ਼ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ ਅਤੇ ਉਹਨਾਂ ਤੋਂ ਬਾਅਦ ਬਾਬਾ ਮਹਾਂਵੀਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ ਤੇ ਇਸ ਟਾਈਮ ਬਾਬਾ ਦਰਸ਼ਨ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਜੋ ਕਿ ਕੌਮ ਦੀ, ਪੰਥ ਦੀ ਗੱਲ ਕਰ ਰਹੇ ਹਨ।
ਇਸ ਕਰਕੇ ਤੁਹਾਨੂੰ ਇਹੋ ਤਾੜਨਾ ਆ ਕਿ ਬੰਦੇ ਦੇ ਪੁੱਤ ਬਣ ਕੇ ਇਹ ਹਰਕਤਾਂ ਤੋਂ ਬਾਜ਼ ਆ ਜਾਓ। ਇਹ ਜੇ ਤੁਸੀਂ ਕਹਿੰਦੇ ਨਾ ਇਕੱਲੇ ਪੰਜਾਬ ਦੇ ਅੰਦਰ ਹੀ ਕਿ ਇਹ ਜਿਹੜੀਆਂ ਤੁਸੀਂ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਵੱਡੀ ਜਾਤ ਦੇ ਆ, ਇਹ ਛੋਟੀਆਂ ਜਾਤਾਂ ਰੰਗਰੇਟੇ ਗੁਰੂ ਕੇ ਬੇਟੇ ਜਾਂ ਆਪਣਾ ਰਵਿਦਾਸੀ ਸਿੱਖ, ਮਜ਼੍ਹਬੀ ਸਿੱਖ ਜਿਹੜੇ ਨੇ ਇਹ ਪੰਜਾਬ ਦੇ ਅੰਦਰ, ਤੇ ਤੁਸੀਂ ਕਦੇ ਦੇਸ਼ਾਂ 'ਚ ਬੈਠੇ ਜਾਂ ਦੇਸ਼ਾਂ ਵਿਦੇਸ਼ਾਂ 'ਚ ਹੈ ਹੀ ਨਹੀਂ। ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਾ, ਰੰਗਰੇਟੇ ਗੁਰੂ ਕੇ ਬੇਟੇ, ਮਜ਼੍ਹਬੀ ਸਿੱਖ, ਰਵਿਦਾਸੀ ਸਿੱਖ, ਇਹ ਉਹ ਨਹੀਂ ਰਹੇ। ਇਹ ਪੂਰੇ ਜਿੰਨੀਆਂ ਵੀ ਭਾਰਤ ਦੇਸ਼ ਅਤੇ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਫੈਲੇ ਹੋਏ ਨੇ। ਜਿੰਨੇ ਵੀ ਦੁਨੀਆ ਦੇ ਉੱਤੇ ਦੇਸ਼ ਨੇ, ਸਾਰਿਆਂ ਦੇ ਅੰਦਰ ਰੰਗਰੇਟੇ ਰਵਿਦਾਸੀਏ ਜਿਹੜੇ ਨੇ, ਉਹ ਚੜ੍ਹਦੀ ਕਲਾ ਦੇ ਨਾਲ ਜਿਹੜੇ ਆਪਣੇ ਕੰਮ ਕਾਰ ਕਰ ਰਹੇ ਹਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਨੂੰ ਪੰਥ ਦੇ ਵਿੱਚ ਜਿਹੜਾ ਆ ਨਿਵਾਜਿਆ ਆ ਤੇ ਉਹ ਏਦਾਂ ਹੀ ਰੰਗਰੇਟੇ ਤੇ ਰਵਿਦਾਸੀ ਸਿੱਖ ਜਿਹੜੇ ਆ ਪੰਥ ਦੇ ਵਿੱਚ ਗੱਜਦੇ ਰਹਿਣਗੇ। ਤੁਸੀਂ ਪੰਥ ਚੋਂ ਕਦੀ ਬਾਹਰ ਨਹੀਂ ਕੱਢ ਸਕਦੇ ਉਹਨਾਂ ਨੂੰ, ਕਿਉਂਕਿ ਇਹ ਰੰਗਰੇਟੇ ਰਵਿਦਾਸੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਿਵਾਜੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।